ਇਹ ਕਿ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਸਪੈਸ਼ਲ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ ਜਿਨ੍ਹਾਂ ਦੇ ਤਹਿਤ ਅੱਜ ਅਸੀਂ ਈਵਨਿੰਗ ਦੇ ਵਿੱਚ ਨਾਈਟ ਡੋਮਿਨੇਸ਼ਨ ਦਾ ਜਿਹੜਾ ਪ੍ਰੋਗਰਾਮ ਸਾਡਾ ਸੀ ਉਹ ਸ਼ੁਰੂ ਕੀਤਾ ਜਿਸ ਦੇ ਵਿੱਚ ਸਾਰੇ ਜਿਹੜੇ ਸਿਟੀਜ਼ ਹੈਗੇ ਟਾਊਨਸ ਹੈਗੇ ਐਂਡ ਇਵਨ ਰੂਰਲ ਏਰੀਆ ਦੇ ਜਿਹੜੇ ਪਿੰਡਾਂ ਨੂੰ ਸੜਕਾਂ ਜਾਂਦੀਆਂ ਹੈਗੀਆਂ ਤੇ ਸ਼ਹਿਰ ਹੈਗੇ ਨੇ ਉਹਨਾਂ ਸਾਰਿਆਂ ਨੂੰ ਅਸੀਂ ਸਪੈਸ਼ਲ ਨਾਕਾਬੰਦੀ ਜਿਹੜੀ ਹੈਗੀ ਅੱਜ ਕੀਤੀ ਗਈ ਹੈ ਚੈਕਿੰਗ ਕਰ ਰਹੇ ਆ ਜਿਹੜੇ ਸਸਪੈਕਟਡ ਕੋਈ ਵਹੀਕਲ ਹੋਵੇ ਜਾਂ ਛੱਕੇ ਪੁਰਸ਼ ਜਿਹੜੇ ਹੈਗੇ ਨੇ ਉਹਨਾਂ ਦੇ ਚੈਕਿੰਗ ਵਾਸਤੇ ਇੱਕ ਵਿਸ਼ੇਸ਼ ਜਿਹੜੀ ਹੈਗੀ ਆ ਅਭਿਆਨ ਅਸੀਂ ਸ਼ੁਰੂ ਕੀਤਾ। ਫਟੇ ਦੇਖ ਦ ਰਾਤ ਨੂੰ ਜਿਹੜੇ ਏਟੀਐਮ ਬਾਰੇ ਲੋਕਾਂ ਕੋਲ ਹੋ ਰਹੀਆਂ ਨੇ ਉਹਦੇ ਬਾਰੇ ਜਲੰਧਰ ਪਹਾਰ ਦੇ ਵਿੱਚ ਕੀ ਹੈ ਕਿ ਕੁੱਪਾ ਪ੍ਰਬੰਧ ਵੇਖ ਲਈਏ। ਦੇਖੋ ਸਾਡੇ ਜਿਹੜੀ ਪ੍ਰੋਵੈਂਸ਼ਨ ਆਫ ਕਰਾਈਮ ਦੇ ਵਿੱਚ ਸਾਰੀ ਜਿਹੜੀ ਹੈਗੀ ਪੈਟਰੋਲਿੰਗ ਹੁੰਦੀ ਹੈ ਈਆਰਵੀ ਸਿਸਟਮ ਸਾਡਾ ਐਮਰਜੈਂਸੀ ਰਿਸਪੌਂਸ ਵਹੀਕਲਸ ਸਾਡੇ ਡਿਪਿਊਟ ਕੀਤੇ ਹੈਗੇ ਆਪਣੇ ਡਿਸਟ੍ਰਿਕਟ ਜਲੰਧਰ ਰੂਰਲ ਦੇ ਵਿੱਚ ਜਿਹੜੇ 24 ਵਹੀਕਲਸ ਜਿਹੜੇ ਹੈਗੇ ਨੇ ਈਆਰਵੀ ਸਿਸਟਮ ਆ ਸਾਡੀ ਜਿਹੜੀ ਰਿਸਪੌਂਸ ਇਵੈਂਟ ਰਿਸਪੌਂਸ ਟਾਈਮ ਹੈ ਉਹ ਵੀ ਜਿਹੜਾ ਹੈਗਾ ਸਾਡਾ 10 ਕਿ ਮਿੰਟ ਦਾ ਤੇ ਬਹੁਤ ਜ਼ਿਆਦੇ ਜਿਹੜੇ ਦੂਰ ਏਰੀਆ ਰੂਰਲ ਹੈਗੇ ਆ ਉਥੇ 15 ਕਿ ਮਿੰਟ ਦੇ ਵਿੱਚ ਸਾਡੀ ਜਿਹੜੀ ਹੈਗੀ ਆ ਉਥੇ ਪਹੁੰਚ ਜਾਂਦੇ ਹੈਗੇ ਆ ਸਾਡੇ ਜਿਹੜੇ ਈਆਰਵੀ ਸਿਸਟਮ ਨੇ ਇਸ ਤੋਂ ਇਲਾਵਾ ਜਿਹੜੀ ਹੈਗੀ ਆ ਇੰਟੈਂਸਿਵ ਸਾਡੀ ਨਾਕਾਬੰਦੀ ਚੈਕਿੰਗ ਤੇ ਪੈਟਰੋਲਿੰਗ ਜਿਹੜੀ ਹੈਗੀ ਆ ਉਹ ਟਾਊਨਸ ਦੇ ਵਿੱਚ ਜਿਹੜੇ ਏਟੀਐਮ ਜਿੱਥੇ ਵੀ ਜਿਵੇਂ ਤੁਸੀਂ ਕਿਹਾ ਉਹਨਾਂ ਜਿੱਥੇ-ਜਿੱਥੇ ਹੈਗੇ ਨੇ ਉਹਨਾਂ ਦੀ ਸਪੈਸ਼ਲ ਨਿਗਰਾਨੀ ਜਿਹੜੀ ਹੈਗੀ ਆ ਉਹ ਕੀਤੀ ਜਾਂਦੀ ਹੈ ਸਰ ਨਕੋਦਰ ਦੇ ਵਿੱਚ ਬਿਲਕੁਲ ਜਿਹੜਾ ਸਥਿਤੀ ਹੁਣ ਕੰਟਰੋਲ ਦੇ ਵਿੱਚ ਆ ਪਰ ਕਿਤੇ ਨਾ ਕਿਤੇ ਚੋਰੀ ਜਾਂ ਕੋਈ ਕੁਛ ਨਾ ਕੁਛ ਇਨਸੀਡੈਂਟ ਹੋ ਰਿਹਾ ਹੈ ਉਹਦੇ ਵਾਸਤੇ ਜਿਹੜੀ ਨਫਰੀ ਆ ਅਸੀਂ ਹਰ ਵਾਰੀ ਕੁਐਸਚਨ ਕਰਦੇ ਆ ਸਰ ਉਹਦਾ ਵੀ ਕੋਈ ਹੱਲ ਨਹੀਂ ਦੇਖੋ ਜਿਹੜੀ ਨਫਰੀ ਆ ਕੋਸ਼ਿਸ਼ ਸਾਨੂੰ ਟ੍ਰੇਨਿੰਗ ਕਰਨੇ ਸਾਡੇ ਜਵਾਨ ਗਏ ਹੋਏ ਨੇ ਸਾਨੂੰ ਉਹਨਾਂ ਦੇ ਵਿੱਚੋਂ ਕੋਈ 100 ਦੇ ਕਰੀਬ ਜਵਾਨ ਜਿਹੜਾ ਸਾਡੇ ਕੋਲ ਜ਼ਿਲ੍ਹੇ ਦੇ ਵਿੱਚ ਰਿਪੋਰਟ ਕਰੇਗਾ ਐਂਡ ਪਲੱਸ ਜਿਹੜਾ ਹੈਗਾ ਪਿੱਛੇ ਰਿਕਰੂਟਮੈਂਟ ਜਿਹੜੀ ਹੈਗੀ ਆ ਸਾਡੀ ਸੈਂਟਰਲਾਈਜ਼ਡ ਲੈਵਲ ਦੇ ਉੱਤੇ ਹੋਈ ਆ ਉਹ ਸਾਡੇ ਜਿਹੜੇ ਹੈਗੇ ਨੇ ਹੈੱਡਕੁਆਟਰਸ ਦੇ ਉੱਪਰੋਂ ਮਾਨਯੋਗ ਡੀਜੀ ਸਾਹਿਬ ਵੱਲੋਂ ਜਿਹੜੀ ਹੈਗੀ ਹੈ ਰਿਕਰੂਟਮੈਂਟ ਪ੍ਰੋਪਰ ਕਰਕੇ ਇਹਦੀ ਜਿਹੜੀ ਨਫਰੀ ਦੀ ਘਾਟ ਨੂੰ ਪੂਰਾ ਕਰਨ ਸੰਬੰਧੀ ਜਿਹੜੀ ਹੈਗੇ ਟ੍ਰੇਨੀਆਂ ਦਾ ਜਿਹੜਾ ਹਾਂ ਭਿੱਜਾ ਜਾਏਗਾ ਐਂਡ ਉਹ ਟ੍ਰੇਨਿੰਗ ਦੇ ਵਿੱਚ ਜਿਹੜੇ ਹੁਣ ਸਪਲਾਈ ਵਾਲੇ ਬੈਚ ਹੋਏ ਨੇ ਉਹ ਟ੍ਰੇਨਿੰਗ ਤੇ ਗਏ ਹੋਏ ਨੇ ਫਿਰ ਜਿਹੜੀ ਹਰ ਮਹੀਨੇ ਜਿਹੜੇ ਸਾਡੇ ਉਸੇ ਤਰੀਕੇ ਨਾਲ ਜਿਹੜਾ ਹੈਗਾ ਸਾਡੀ ਅਸੀਂ ਨਵੇਂ ਭਰਤੀ ਵੀ ਕਰਦੇ ਹਾਂ ਇੱਕ ਤਰੀਕ ਅੱਜ 5 ਦਿਨ ਹੋ ਗਏ ਕਿ ਨਾ ਹੀ ਉੱਥੇ ਕੋਈ ਮੁਲਾਜ਼ਮ ਆਪਣੀ ਦੀ ਸ਼ਟਾਫ ਕੀਤੀ ਹੋਰ ਆਂਦੇ ਖਾਣੇ ਵਿੱਚ ਜੀਕੇ ਪਰ ਮੁਲਾਜ਼ਮ ਕੋਈ ਨਾ ਜਾਂਦਾ ਉਹਦੇ ਤੋਂ ਇੱਕ ਤਰ੍ਹਾਂ ਦਾ ਕੀਟਪੁਸਤਕ ਹੋਤਾ ਜਿਹੜਾ ਉਹ ਉੱਥਾਂ ਨਹੀਂ ਲੈ ਲਈ ਜਿਹੜੀ ਕੋਈ ਇਸ ਤਰ੍ਹਾਂ ਦੀ ਕੋਈ ਚੋਰੀ ਦੀਆਂ ਵਾਰਦਾਤਾਂ ਹੈਗੀਆਂ ਨੇ ਤੁਹਾਡੇ ਲੋਕਲ ਸਾਡੇ ਡੀਐਸਪੀ ਸਾਹਿਬ ਦੇ ਤੇ ਅਨਛ ਜੇਵੇ ਤੁਸੀਂ ਦੱਸਿਆ ਹੈਗਾ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਹੈ ਜੇ ਕਿ ਨੋਟਿਸ ਦੇ ਵਿੱਚ ਕਈ ਵਾਰ ਨਹੀਂ ਆਈ ਹੋਏਗੀ ਤਾਂ ਉਹ ਡਿਪ ਸਾਹਿਬ ਨੂੰ ਮੈਂ ਹਦਾਇਤ ਕਰ ਦੈਨਾ ਉਹ ਪ੍ਰੋਪਰ ਕਰਵੀ ਹੋएगी ਸਾਡਾ ਜਿਹੜੀ ਹੈ ਕਿ ਦੇਖੋ ਪੁਲਿਸ ਦੀ ਜਿਹੜੀ ਪ੍ਰਾਇਮਰੀ ਡਿਊਟੀ ਹੀ ਇਸ ਤਰ੍ਹਾਂ ਜਿਵੇਂ ਘਟਰਾਵਾਂ ਨੂੰ ਰੋਕਣਾ ਅਗਰ ਕੋਈ ਕ੍ਰਾਈਮ ਆਉਂਦਾ ਤੈਨੂੰ ਡਿਟੈਕਟ ਕਰਨਾ ਹੁੰਦੀ ਹੈ ਇਸ ਕਰਕੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਕਿ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਇੰਟੈਂਸ਼ਨਨਲੀ ਕਿਤੇ ਨਾ ਜਾਇਆ ਜਾਵੇ ਕਈ ਵਾਰ ਜਿਹੜੀ ਹੈਗੀ ਹੈ ਰਿਪੋਰਟਿੰਗ ਨਾ ਹੋਣ ਦੀ ਵਜ੍ਹਾ ਨਾਲ ਭਾਵੇਂ ਰਹਿ ਜਾਵੇ ਸਰ ਮੋਟਰਸਾਈਕਲਾਂ ਨੂੰ ਕਈ ਰੇਡੀਆਂ ਲਗਾ ਕੇ ਪ੍ਰੈਸ਼ਰ ਦੇ ਹੈਗੇ ਆ ਉਹਨਾਂ ਦੇ ਚਲਾਣੇ ਵੀ ਕੱਟੇ ਜਾ ਰਹੇ ਨੇ ਪਰ ਫਿਰ ਵੀ ਨਹੀਂ ਬਾਜ਼ ਆ ਰਹੇ ਕੀ ਕਹਿਣਾ ਚਾਹੋਗੇ ਦੇਖੋ ਜਿਹੜੀਆਂ ਜਗਾੜੂ ਰੇਡੀਆਂ ਦਾ ਹੈਗਾ ਸੀ ਤੁਹਾਡੇ ਸਾਹਮ ਇਸ ਤਰੀਕੇ ਨਾਲ ਅਸੀਂ ਰੋਜ਼ ਜਿਹੜੀ ਹੈਗੀ ਸਪੈਸ਼ਲ ਨਾਕਾਬੰਦੀ ਜਿਹੜੀ ਸਾਡੇ ਵੱਲੋਂ ਜਾਂ ਸਾਡੇ ਥਾਣੇ ਵੱਲੋਂ ਵੀ ਨਾਕਾਬੰਦੀ ਕੀਤੀ ਜਾਂਦੀ ਹੈ ਉਹਦੇ ਵਿੱਚ ਵੀ ਜਿਹੜੇ ਮੋਡੀਫਾਈਡ ਕੋਈ ਵੀ ਵਹੀਕਲ ਹੋਵੇ ਜਿਹੜਾ ਇਲੈਗਲ ਤਰੀਕੇ ਨਾਲ ਮੋਡੀਫਾਈ ਕੀਤਾ ਹੋਇਆ ਅਲਾਉਡ ਨਹੀਂ ਹੈਗਾ ਲੀਗਲੀ ਤਾਂ ਉਹਨੂੰ ਅਸੀਂ ਰਾਉਂਡ ਅਪ ਕਰਦੇ ਹਾਂ ਬੌਂਡ ਕਰਦੇ ਹਾਂ ਤੇ ਪ੍ਰੋਪਰ ਜਿਹੜੀ ਹੈਗੀ ਇਹ ਕਾਰਵਾਈ ਜਿਹੜੀ ਹੈਗੀ ਉਹਨਾਂ ਦੇ ਤਹਿਤ ਕੀਤੀ ਜਾਂਦੀ ਹੈ ਸਰ ਇੱਕ ਨਾ ਇੱਕ ਬਾਹਲੀ ਸਟੇਟਾ ਤੋਂ ਆ ਕੇ ਇਹਦੇ ਸਕ੍ਰੈਪ ਦਾ ਕੰਮ ਕਰਦੇ ਆ ਉਸ ਸਪੀਕਰ ਲਾ ਕੇ ਨਾ ਉਹਦੀ ਮੋਹਰ ਦੀ ਬਾਈਕ ਦਾ ਨੰਬਰ ਵੀ ਹੈ ਨੀਗਾ ਪਰ ਉਹ ਸਕ੍ਰੈਪ ਦਾ ਕੰਮ ਕਰਦੇ ਤਾਂ ਪਤਾ ਨਹੀਂ ਹੈਗਾ ਕਿ ਕਿਤੋਂ ਆਲੇ ਕਿਤੋਂ ਨੂੰ ਉਹ ਵੀ ਅਸੀਂ ਜਿਹੜੇ ਇਸ ਤਰ੍ਹਾਂ ਦੇ ਹੈਗੇ ਨੇ ਸਾਰੇ ਕੋਈ ਮਿਸਕਰੀਅਨ ਜੇ ਕੋਈ ਬਾਹਰੋਂ ਆ ਕੇ ਇਸ ਤਰ੍ਹਾਂ ਦਾ ਕਰਦਾ ਹੈਗਾ ਸਕ੍ਰੈਪ ਦਾ ਦੇਖੋ ਬਿਜ਼ਨਸ ਕਰਨ ਦੇ ਉੱਤੇ ਕਿਸੇ ਨੂੰ ਕੋਈ ਰੋਕ ਨਹੀਂ ਆ ਜੰਕ ਡੀਲਰ ਨੇ ਹੋਰ ਨੇ ਬਟ ਉਹਦੀ ਆੜ ਦੇ ਵਿੱਚ ਅਗਰ ਕੋਈ ਗਲਤ ਕੰਮ ਕਰਦਾ ਤਾਂ ਉਹ ਜਿਹੜਾ ਜ਼ਰੂਰ ਅਸੀਂ ਜਿਹੜੀ ਕਾਰਵਾਈ ਕਰਾਂਗੇ ਸਖਤ ਕਾਰਵਾਈ ਕਰਾਂਗੇ ਨਕੌਦਰ ਦੇ ਵਿੱਚ ਕਾਫੀ ਚੌਕਾਂ ਦੇ ਵਿੱਚ ਜਿਹੜਾ ਸ਼ਰਾਬ ਦੇ ਟਿਕਏ ਟਿਕਏ ਨੂੰ ਬਾਹਰ ਵੇਖੋ ਸ਼ਰਾਬ ਪੁੰਦੀ ਜਾਂ ਗੱਡੀਆਂ ਨੂੰ ਗੁਲਮ ਤੇ ਰੱਖੀ ਜਾਂਦੇ ਆ ਇਹ ਰਾਤ ਦਾ ਮਾਹੌਲ ਜਿਹੜਾ ਖਰਾਬ ਕਰਦੇ ਆ ਕਈ ਆ ਜੇ ਕੋਈ ਤੁਹਾਡੇ ਨੋਟਿਸ 'ਚ ਵੀ ਇਸ ਤਰ੍ਹਾਂ ਦੀ ਆਉਂਦੀ ਆ ਤੁਸੀਂ ਲੋਕਲ ਪੁਲਿਸ ਨੂੰ ਆਪਣੀ ਜਿਹੜੀ ਹੈਗੀ ਇਨਫੋਰਮੇਸ਼ਨ ਦਿਓ ਤਾਂ ਆਮ ਪਬਲਿਕ ਨੂੰ ਵੀ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਸੰਬੰਧੀ ਮੇਰੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਅਗਰ ਕੋਈ ਤੁਹਾਡੇ ਕੋਈ ਕੋਈ ਵੀ ਗੈਰ ਕਾਨੂੰਨੀ ਕੰਮ ਤੁਹਾਡੀ ਨਜ਼ਰ ਦੇ ਵਿੱਚ ਆਉਂਦਾ ਜਾਂ ਜਿਹੜਾ ਸੁਸਾਇਟੀ ਦੇ ਉੱਤੇ ਪ੍ਰਭਾਵ ਕਰਨ ਵਾਲਾ ਇਸ ਤਰ੍ਹਾਂ ਦੀ ਕਿਸੇ ਦੀ ਕੋਈ ਹਰਕਤ ਹੁੰਦੀ ਹੈ ਤਾਂ ਜ਼ਰੂਰ ਸਾਡੇ ਨੋਟਿਸ 'ਚ ਵਿੱਚ ਲਿਆਓ ਤਾਂ ਜਾਓ ਅਸੀਂ ਸਖਤ ਕਾਰਵਾਈ ਕਰਾਂਗੇ ਚਿਕੀਤਾ ਦੇ ਪਿੱਛੋਂ ਆਪ ਨੂੰ ਓਕੇ ਤੇ ਗਏ ਜਾ ਕੇ ਠੀਕ ਕਰਾ ਲੀਓ ਜੇ ਕੋਈ ਟਰੌਕ ਵੀ ਨਹੀਂ ਜੇ ਕਦੇ ਵੀ ਦੇਖੋ ਕਈ ਵਾਰ ਕੋਈ ਇਸ ਤਰ੍ਹਾਂ ਦੇ ਬੱਚੇ ਕੋਈ ਸ਼ਰਾਰਤੀ ਬੈਠੇ ਹੁੰਦੇ ਨੇ ਜਾਂ ਕੋਈ ਹੋਰ ਹੁੰਦਾ ਸਾਡੇ ਜਦੋਂ ਸਾਡੇ ਨੋਟਿਸ ਚ ਆਉਂਦੀ ਅਸੀਂ ਸਖਤ ਕਾਰਵਾਈ ਕਰਦੇ ਹਾਂ ਧੰਨਵਾਦ ਜੀ ਸ਼ੁਕਰੀਆ ਜੀ ਧੰਨਵਾਦ ਲਾਲਾ ਭਰਾ ਆਪਣਾ ਲਾ ਲਿਆ ਠੀਕ ਹੈ ਜੀ ਆਪਣਾ ਤਾਂ ਨਹੀਂ ਇਹ ਪਾਲੀ ਦਾ ਆ ਪਾਲੀ ਦਾ ਆ ਪਾਲੀ ਭਾਜੀ ਪਾਲੀ ਭਾ